ਕਾਲਜ ਦਾ ਵੇਲਾ ਜਦੋਂ ਪੂਰਾ ਹੋ ਗਿਆ, ਹੋਲੀ ਵਾਲੇ ਦਿਨ ਤੇਰਾ ਫੋਨ ਆਇਆ ਸੀ। ਅਗਲੀ ਸਵੇਰ ਤੇਰੇ ਸ਼ਹਿਰ ਆ ਗਿਆ, ਤੂੰ ਵੀ ਤਾਂ ਬਹਾਨਾ ਘਰੇ ਲਾਇਆ ਸੀ ਕਦੇ। ਇੱਕ ਮਿੰਟ ਵਾਲੀ ਮੁਲਾਕਾਤ ਵਾਲੀਏ, ਤੇਰੀ ਗੱਲ੍ਹ ਉੱਤੇ ਰੰਗ ਲਾਇਆ ਸੀ ਕਦੇ। ਗੱਲ੍ਹ ਉੱਤੇ ਪੀਲਾ ਰੰਗ ਕਿੰਨਾ ਜਚਿਆ, ਬੈਗ ਵਿੱਚ ਪਿਆ ਜਿਹੜਾ ਬਾਕੀ ਬਚਿਆ। ਓਦਣੇ ਸੀ ਖਾੜਾ ਗੁਰਦਾਸ ਮਾਨ ਦਾ, ਮੈਂ ਹੀਰੋ ਹੋਂਡਾ ਠੰਡ 'ਚ ਭਜਾਇਆ ਸੀ ਕਦੇ। ਆਸ਼ਕ ਪੁਰਾਣਾ ਤੇਰਾ ਉਹੀ ਆਂ ਨੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਕਾਲਜ ਦਾ ਵੇਲਾ ਜਦੋਂ ਪੂਰਾ ਹੋ ਗਿਆ, ਹੋਲੀ ਵਾਲੇ ਦਿਨ ਤੇਰਾ ਫੋਨ ਆਇਆ ਸੀ। ਅਗਲੀ ਸਵੇਰ ਤੇਰੇ ਸ਼ਹਿਰ ਆ ਗਿਆ, ਤੂੰ ਵੀ ਤਾਂ ਬਹਾਨਾ ਘਰੇ ਲਾਇਆ ਸੀ ਕਦੇ। ਇੱਕ ਮਿੰਟ ਵਾਲੀ ਮੁਲਾਕਾਤ ਵਾਲੀਏ, ਤੇਰੀ ਗੱਲ੍ਹ ਉੱਤੇ ਰੰਗ ਲਾਇਆ ਸੀ ਕਦੇ। ਗੱਲ੍ਹ ਉੱਤੇ ਪੀਲਾ ਰੰਗ ਕਿੰਨਾ ਜਚਿਆ, ਬੈਗ ਵਿੱਚ ਪਿਆ ਜਿਹੜਾ ਬਾਕੀ ਬਚਿਆ। ਓਦਣੇ ਸੀ ਖਾੜਾ ਗੁਰਦਾਸ ਮਾਨ ਦਾ, ਮੈਂ ਹੀਰੋ ਹੋਂਡਾ ਠੰਡ 'ਚ ਭਜਾਇਆ ਸੀ ਕਦੇ। ਆਸ਼ਕ ਪੁਰਾਣਾ ਤੇਰਾ ਉਹੀ ਆਂ ਨੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਕਾਲਜ ਦਾ ਵੇਲਾ ਜਦੋਂ ਪੂਰਾ ਹੋ ਗਿਆ, ਹੋਲੀ ਵਾਲੇ ਦਿਨ ਤੇਰਾ ਫੋਨ ਆਇਆ ਸੀ। ਅਗਲੀ ਸਵੇਰ ਤੇਰੇ ਸ਼ਹਿਰ ਆ ਗਿਆ, ਤੂੰ ਵੀ ਤਾਂ ਬਹਾਨਾ ਘਰੇ ਲਾਇਆ ਸੀ ਕਦੇ। ਇੱਕ ਮਿੰਟ ਵਾਲੀ ਮੁਲਾਕਾਤ ਵਾਲੀਏ, ਤੇਰੀ ਗੱਲ੍ਹ ਉੱਤੇ ਰੰਗ ਲਾਇਆ ਸੀ ਕਦੇ। ਗੱਲ੍ਹ ਉੱਤੇ ਪੀਲਾ ਰੰਗ ਕਿੰਨਾ ਜਚਿਆ, ਬੈਗ ਵਿੱਚ ਪਿਆ ਜਿਹੜਾ ਬਾਕੀ ਬਚਿਆ। ਓਦਣੇ ਸੀ ਖਾੜਾ ਗੁਰਦਾਸ ਮਾਨ ਦਾ, ਮੈਂ ਹੀਰੋ ਹੋਂਡਾ ਠੰਡ 'ਚ ਭਜਾਇਆ ਸੀ ਕਦੇ। ਆਸ਼ਕ ਪੁਰਾਣਾ ਤੇਰਾ ਉਹੀ ਆਂ ਨੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ। ਕਾਲਜ ਦਾ ਵੇਲਾ ਜਦੋਂ ਪੂਰਾ ਹੋ ਗਿਆ, ਹੋਲੀ ਵਾਲੇ ਦਿਨ ਤੇਰਾ ਫੋਨ ਆਇਆ ਸੀ। ਅਗਲੀ ਸਵੇਰ ਤੇਰੇ ਸ਼ਹਿਰ ਆ ਗਿਆ, ਤੂੰ ਵੀ ਤਾਂ ਬਹਾਨਾ ਘਰੇ ਲਾਇਆ ਸੀ ਕਦੇ। ਇੱਕ ਮਿੰਟ ਵਾਲੀ ਮੁਲਾਕਾਤ ਵਾਲੀਏ, ਤੇਰੀ ਗੱਲ੍ਹ ਉੱਤੇ ਰੰਗ ਲਾਇਆ ਸੀ ਕਦੇ। ਗੱਲ੍ਹ ਉੱਤੇ ਪੀਲਾ ਰੰਗ ਕਿੰਨਾ ਜਚਿਆ, ਬੈਗ ਵਿੱਚ ਪਿਆ ਜਿਹੜਾ ਬਾਕੀ ਬਚਿਆ। ਓਦਣੇ ਸੀ ਖਾੜਾ ਗੁਰਦਾਸ ਮਾਨ ਦਾ, ਮੈਂ ਹੀਰੋ ਹੋਂਡਾ ਠੰਡ 'ਚ ਭਜਾਇਆ ਸੀ ਕਦੇ। ਆਸ਼ਕ ਪੁਰਾਣਾ ਤੇਰਾ ਉਹੀ ਆਂ ਨੀ ਮੈਂ, ਤੇਰੇ ਲਈ ਜੋ ਸੁਰਮਾ ਲਿਆਇਆ ਸੀ ਕਦੇ। ਮੈਨੂੰ ਪਤਾ ਗੱਲ ਤੈਨੂੰ ਯਾਦ ਹੋਣੀ ਐ, ਤੂੰ ਵੀ ਮੈਨੂੰ ਪਿਆਰ ਨਾਲ ਬੁਲਾਇਆ ਸੀ ਕਦੇ।